ਅੱਜ ਆਪਾਂ ਸਿੱਖਾਂਗੇ ਤੁਹਾਡਾ ਸੁਭਾਅ ਹਲੀਮੀ ਵਾਲਾ ਹੋਵੇ, ਮਤਲਬ ਆਪਾਂ ਬਹੁਤ ਵਾਰ ਗੁੱਸਾ ਕਰ ਜਾਂਦੇ ਹਾਂ। ਇਸ ਬਾਰੇ ਪਾਸਟਰ ਜੀ ਬਹੁਤ ਵਧੀਆ ਤਰੀਕੇ ਨਾਲ ਸਮਝਾਉਣਗੇ ਇਸ ਵਚਨ ਨੂੰ ਸੁਣੋ।
ਕਿ ਬੈਲੈਂਸ ਕਰਨ ਨੂੰ ਦੇਖੋ, ਘਰ ਵਿੱਚ ਜੇ ਆਪਾਂ ਨਵੀਆਂ ਚੀਜ਼ਾਂ ਲਿਆਈਏ ਜਾਂ ਜ਼ਿਆਦੀਆਂ ਚੀਜ਼ਾਂ ਹੋਣ ਤੇ ਫਿਰ ਆਪਾਂ ਨੂੰ ਟਿਕਾਉਣ ਨੂੰ ਥਾਂ ਨਾ ਲੱਭੇ ਤੇ ਕੀ ਕੀਤਾ ਜਾਂਦਾ ਆ? ਜਿਹੜੀ ਚੀਜ਼ ਬਾਹਲੀ ਵਧੀਆ ਨਹੀਂ ਆ, ਉਹਨੂੰ ਕੱਢ ਦਈਦਾ ਹੈ, ਉਹਦੀ ਥਾਂ ਤੇ ਉਸ ਤੋਂ ਵਧੀਆ ਟਿਕਾਈ ਜਾਂਦੀ ਹੈ। ਕਈ ਵਾਰੀ ਸਾਡੇ ਅੰਦਰ ਨਾ ਇੱਕ ਘਮੰਡ ਆ ਜਾਂਦਾ ਕਿ ਮੇਰੇ ਬਿਨਾ ਇਹ ਥਾਂ ਖਾਲੀ ਹੋ ਜਾਣਾ। ਜੇ ਕੋਈ ਚੀਜ਼ ਘਰ ਦੇ ਵਿੱਚ ਸ਼ੋਕੇਸ 'ਚ ਪਈ ਆ, ਰਸੋਈ ਵਿੱਚ ਪਈ, ਉਹ ਚੀਜ਼ ਇਹ ਘਮੰਡ ਕਰੇ ਕਿ ਮੇਰੇ ਬਿਨਾ ਇਹ ਥਾਂ ਖਾਲੀ ਹੋ ਜਾਣਾ, ਕਦੀ ਹੋਇਆ? ਅੱਜ ਤੱਕ ਜੋ ਵੀ ਤੁਸੀਂ ਘਰ ਵਿੱਚ ਲਿਆਏ ਹੋਵੋਗੇ, ਪਹਿਲਾਂ ਵਾਲੇ ਨਾਲੋਂ ਬੈਸਟ ਆਇਆ ਹੋਊਗਾ। ਜੇ ਹੋਰ ਵੀ ਕੁਝ ਗੁਲਦਸਤਾ ਵੀ ਬਦਲਿਆ ਹੋਊਗਾ ਨਾ, ਪਹਿਲੇ ਗੁਲਦਸਤੇ ਦੇ ਨਾਲੋਂ ਵਧੀਆ ਆਇਆ ਗੁਲਦਸਤਾ, ਤਦ ਪਹਿਲਾ ਗੁਲਦਸਤਾ ਕੱਢ ਕੇ ਨਵਾਂ ਗੁਲਦਸਤਾ ਉੱਥੇ ਰੱਖਿਆ। ਸਾਨੂੰ ਇਹ ਗੱਲ ਸਮਝ ਜਾਣੀ ਚਾਹੀਦੀ ਆ ਕਿ ਜੇ ਕੋਈ ਸਾਡੇ ਤੋਂ ਬਾਅਦ ਵਿੱਚ ਆਇਆ ਤਾਂ ਪਰਮੇਸ਼ਵਰ ਨੇ ਸਾਡੇ ਤੋਂ ਬੈਸਟ ਹੀ ਲਿਆ ਕੇ ਰੱਖਣਾ ਇੱਥੇ। ਜੇ ਅਸੀਂ ਆਪਣੇ ਘਰਾਂ ਦੇ ਵਿੱਚ ਪਹਿਲੀ ਚੀਜ਼ ਨਾਲੋਂ ਵਧੀਆ ਦੂਜੀ ਚੀਜ਼ ਲੈ ਕੇ ਆਉਂਦੇ ਆ, ਤਾਂ ਉਹ ਆਪਦੇ ਘਰ ਦੇ ਵਿੱਚ ਪਹਿਲੀ ਨਾਲੋਂ ਘਟੀਆ ਕਿਉਂ ਲਿਆਊਗਾ? ਉਹ ਪਹਿਲੀ ਨਾਲੋਂ ਕਿਤੇ ਹੀ ਵੱਧ ਵਧੀਆ ਲੈ ਕੇ ਆਊਗਾ। ਅਗਰ ਜਿੰਨਾ ਲੰਮਾ ਸਮਾਂ ਅਸੀਂ ਟਿਕਣਾ ਚਾਹੁੰਦੇ ਆ, ਜਿੰਨਾ ਲੰਮਾ ਸਮਾਂ ਅਸੀਂ ਰਹਿਣਾ ਚਾਹੁੰਦੇ ਆ, ਸਾਨੂੰ ਆਪਣੀ ਬਿਊਟੀ ਬਣਾ ਕੇ ਰੱਖਣੀ ਹੋਊਗੀ। ਇੰਟਰਨਲ ਬਿਊਟੀ, ਅੰਦਰੂਨੀ ਸੁੰਦਰਤਾ ਕਾਇਮ ਰੱਖਣੀ ਹੋਊਗੀ ਕਿ ਸਾਡੇ ਤੋਂ ਸਾਡਾ ਮਾਲਕ ਬੋਰ ਨਾ ਹੋਵੇ, ਸਾਡੇ ਮਾਲਕ ਦਾ ਦਿਲ ਸਾਡੇ ਤੋਂ ਅੱਕ ਨਾ ਜਾਵੇ, ਅਸੀਂ ਪ੍ਰੋਪਰ ਉਹਦੀ ਖਿੱਚ ਦਾ ਕੇਂਦਰ ਬਣੇ ਰਹੀਏ, ਉਹਦੀ ਅੱਖ ਸਾਡੇ ਤੇ ਨਿਹਾਲ ਰਵੇ, ਉਹਦਾ ਮਨ ਸਾਥੋਂ ਖੁਸ਼ ਰਵੇ। ਤੁਸੀਂ ਦੇਖਿਓ, ਕਈ ਇਹੋ ਜਿਹੀਆਂ ਚੀਜ਼ਾਂ ਵੀ ਘਰ ਵਿੱਚ ਆ, ਨਿਆਣਿਆਂ ਨੂੰ ਕਹੀਦਾ ਤੋੜ ਨਾ ਦਿਓ, ਇਹ ਤੁਹਾਡੇ ਬਾਬੇ ਦੀ ਨਿਸ਼ਾਨੀ ਆ। ਇੰਨੀਆਂ ਪੁਰਾਣੀਆਂ ਵੀ ਸਾਂਭੀਆਂ ਆ। ਕਿਉਂ? ਕਿਉਂਕਿ ਉਹਨਾਂ ਦੀ ਇੱਕ ਖਾਸੀਅਤ ਆ, ਉਹਨਾਂ ਦੇ ਅੰਦਰ ਕੋਈ ਕੁਆਲਿਟੀ ਆ, ਇਸ ਲਈ ਉਹ ਚੀਜ਼ ਸਾਂਭੀ ਹੋਈ ਆ। ਤੇ ਅਸੀਂ ਕੁਆਲਿਟੀ ਵਾਲੀ ਚੀਜ਼ ਬਣਨਾ ਆ, ਕੂੜੇ ਵਿੱਚ ਸਿੱਟੇ ਜਾਣ ਵਾਲੀ ਚੀਜ਼ ਨਹੀਂ ਬਣਨਾ। ਵਚਨ 'ਚ ਲਿਖਿਆ, ਜਿਹੜੀ ਟਾਹਣੀ ਮੇਰੇ ਨਾਲ ਜੁੜੀ ਰਹਿੰਦੀ, ਪ੍ਰਭੂ ਯਿਸੂ ਮਸੀਹ ਨੇ ਕਿਹਾ ਮੈਂ ਅੰਗੂਰ ਦੀ ਬੇਲ, ਤੇ ਜਿਹੜੀ ਟਾਹਣੀ ਮੇਰੇ ਨਾਲ ਜੁੜੀ ਰਹਿੰਦੀ ਆ ਉਹ ਹੋਰ ਵੀ ਫਲ ਲੈ ਕੇ ਆਉਂਦੀ ਆ, ਪਰ ਜਿਹੜੀ ਫਲ ਨਹੀਂ ਲੈ ਕੇ ਆਉਂਦੀ ਫੇਰ ਵੱਢੀ ਟੁੱਕੀ ਜਾਂਦੀ ਤੇ ਅੱਗ ਵਿੱਚ ਸੁੱਟੀ ਜਾਂਦੀ ਹੈ। ਤੇ ਅਸੀਂ ਉਹ ਟਾਹਣੀ ਬਣਨਾ ਜਿਹੜੀ ਹੋਰ ਫਲ ਲੈ ਕੇ ਆਵੇ, ਹੋਰ ਕੁਆਲਿਟੀਆਂ ਸਾਡੇ ਵਿੱਚ ਪੈਦਾ ਹੋਣ, ਹੋਰ ਨਿਮਰਤਾ, ਮਿਠਾਸ, ਪ੍ਰੇਮ, ਸੰਜਮ, ਭਲਾਈ, ਇੱਕ ਦੂਜੇ ਦੀ ਮਦਦ ਕਰਨ ਵਾਲਾ ਸੁਭਾਅ ਸਾਡੇ ਅੰਦਰ ਹੋਵੇ। ਤੁਸੀਂ ਤਿਆਰ ਆ ਇਦਾਂ ਦੇ ਬਣਨ ਨੂੰ?
ਫਿਰ ਤੁਹਾਡੇ ਜੀਵਨ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਵਧੀਆ ਹੋ ਜਾਣਾ ਹੈ। ਹਾਲੇਲੂਇਆ। ਸੋ ਆਓ ਆਪਾਂ ਦੇਖਦੇ ਹਾਂ ਲੂਕਾ ਦੀ ਕਿਤਾਬ, ਉਹਦਾ 1 ਨੰਬਰ ਅਧਿਆਇ ਤੇ ਉਹਦੀ 51 ਤੇ 52 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਉਹਨੇ ਆਪਣੀ ਬਾਂਹ ਦਾ ਜ਼ੋਰ ਵਿਖਾਇਆ, ਜਿਹੜੇ ਆਪਣੇ ਮਨ ਦੇ ਖਿਆਲਾਂ ਵਿੱਚ ਹੰਕਾਰੀ ਸਨ ਉਹਨੇ ਉਹਨਾਂ ਨੂੰ ਖਿੰਡਾ ਦਿੱਤਾ। ਉਹਨੇ ਬਲਵੰਤਾਂ ਨੂੰ ਤਖਤੋਂ ਡੇਗ ਦਿੱਤਾ ਅਤੇ ਅਧੀਨਾਂ ਨੂੰ ਉੱਚਿਆਂ ਕੀਤਾ। ਇਹ ਪਰਮੇਸ਼ਵਰ ਦਾ ਲਾਅ ਆ, ਇਹ ਪਰਮੇਸ਼ਵਰ ਦੀ ਵਿਵਸਥਾ ਆ, ਉਹਦਾ ਕਾਨੂੰਨ ਆ। ਔਰ ਕੀ ਆ ਉਹਦਾ ਕਾਨੂੰਨ? ਕਹਿੰਦਾ ਉਹਨੇ ਆਪਣਾ ਜ਼ੋਰ ਵਿਖਾਇਆ, ਆਪਣੇ ਹੱਥ ਦਾ, ਆਪਣੀ ਬਾਂਹ ਦਾ ਜ਼ੋਰ ਵਿਖਾਇਆ, ਜਿਹੜੇ ਆਪਣੇ ਮਨਾਂ ਦੇ ਖਿਆਲਾਂ ਵਿੱਚ ਹੰਕਾਰੀ ਸੀ। ਕੋਈ ਵੀ ਵਿਅਕਤੀ ਜਿਹੜਾ ਹੈ ਨਾ, ਉਹ ਇਹ ਨਹੀਂ ਕਰਦਾ ਫਿਰਦਾ ਕਿ ਮੈਂ ਬੜਾ ਹੰਕਾਰੀ ਜੇ, ਪਰੇ ਹੋ ਜਾਓ, ਮੈਂ ਬੜਾ ਹੰਕਾਰੀ ਜੇ। ਨਹੀਂ, ਉਹ ਆਪਣੇ ਮਨ ਦੇ ਖਿਆਲਾਂ ਵਿੱਚ ਹੰਕਾਰੀ ਹੁੰਦਾ ਹੈ। ਕਿੱਦਾਂ? ਮੇਰੇ ਵਰਗਾ ਖਾਣਾ ਨਹੀਂ ਕੋਈ ਬਣਾ ਸਕਦਾ, ਮੇਰੇ ਵਰਗੇ ਕੱਪੜੇ ਨਹੀਂ ਕੋਈ ਸੀ ਸਕਦਾ, ਮੇਰੇ ਵਰਗਾ ਖੂਬਸੂਰਤ ਹੈ ਨਹੀਂ ਕੋਈ, ਮੇਰੇ ਵਰਗਾ ਗਾਉਣਾ ਨਹੀਂ ਆਉਂਦਾ ਕਿਸੇ ਨੂੰ, ਮੇਰੇ ਵਰਗਾ ਸਾਜ਼ ਨਹੀਂ ਕਿਸੇ ਨੂੰ ਵਜਾਉਣਾ ਆਉਂਦਾ, ਮੇਰੇ ਵਾਂਗੂ ਗੱਲ ਨਹੀਂ ਕਰਨੀ ਆਉਂਦੀ ਕਿਸੇ ਨੂੰ, ਮੇਰੇ ਜਿੰਨਾ ਪੜ੍ਹਿਆ ਲਿਖਿਆ ਹੈ ਨਹੀਂ ਕੋਈ, ਮੇਰੇ ਜਿੰਨੀ ਅਕਲ ਹੈ ਨਹੀਂ ਕਿਸੇ ਨੂੰ। ਇਹ ਕੀ ਆ? ਆਪਣੇ ਮਨ ਦਾ ਹੰਕਾਰ, ਆਪਣੇ ਖਿਆਲਾਂ ਵਿੱਚ ਹੰਕਾਰੀ। ਕਹਿੰਦਾ ਪਰਮੇਸ਼ਵਰ ਨੇ ਉਹਨੇ ਆਪਣੀ ਬਾਂਹ ਦਾ ਜ਼ੋਰ ਵਿਖਾਇਆ, ਜਿਹੜੇ ਆਪਣੇ ਮਨ ਦੇ ਖਿਆਲਾਂ ਵਿੱਚ ਹੰਕਾਰੀ ਸਨ ਉਹਨੇ ਉਹਨਾਂ ਨੂੰ ਖਿੰਡਾ ਦਿੱਤਾ, ਖਿੰਡਾ ਦਿੱਤਾ, ਖਿਲਾਰ ਦਿੱਤੇ। ਉਹਨੇ ਆਪਣੇ ਸਾਹਮਣੇ ਨਹੀਂ ਰੱਖੇ, ਆਪਣੇ ਕੋਲ ਨਹੀਂ ਰੱਖੇ, ਖਿੰਡਾ ਦਿੱਤੇ। ਉਹਨੇ ਉਹਨਾਂ ਨੂੰ ਖਿੰਡਾ ਦਿੱਤਾ, ਉਹਨੇ ਬਲਵੰਤਾਂ ਨੂੰ ਤਖਤੋਂ ਡੇਗ ਦਿੱਤਾ। ਉਹ ਭਿਖਾਰੀ ਨੂੰ ਰਾਜਾ ਬਣਾ ਸਕਦਾ ਤੇ ਰਾਜੇ ਨੂੰ ਭਿਖਾਰੀ। ਉਹ ਜਿਹੜੇ ਤਖਤ ਤੇ ਬਿਠਾਏ ਗਏ ਸੀ, ਦੇਖੋ ਵਚਨ ਦੇ ਵਿੱਚ ਸਾਫ਼-ਸਾਫ਼ ਲਿਖਿਆ ਆ, ਹਕੂਮਤਾਂ ਪਰਮੇਸ਼ਵਰ ਦੀ ਵੱਲੋਂ ਆ। ਕਿਸੇ ਨੂੰ ਲੱਗਦਾ ਆ ਕਿ ਮੈਂ ਬਹੁਤ ਵੋਟਾਂ ਦੇ ਜ਼ੋਰ ਤੇ ਆ, ਮੈਂ ਪੈਸੇ ਦਿੱਤੇ ਸੀ ਲੋਕਾਂ ਨੂੰ ਤਾਂ ਕਰਕੇ, ਮੈਂ ਆਹ ਕੀਤਾ ਸੀ, ਉਹ ਕੀਤਾ ਸੀ ਤਾਂ ਕਰਕੇ। ਨਹੀਂ, ਉਹ ਚੁਣਿਆ ਗਿਆ, ਸੇਵਾ ਦਿੱਤੀ ਗਈ ਆ ਉਹਨੂੰ। ਜੇ ਤਾਂ ਉਹ ਸਹੀ ਤਰ੍ਹਾਂ ਕਰੂਗਾ ਹੋਰ ਵੀ ਵੱਧ ਸਕਦਾ ਹੈ, ਤੇ ਜੇ ਨਹੀਂ ਤਾਂ ਉਹ ਤੋਂ ਖੋਈ ਵੀ ਜਾ ਸਕਦੀ। ਕਈ ਵਾਰੀ ਸਖਤ ਹਾਕਮ ਵੀ ਸਾਡੇ ਉੱਤੇ ਲਗਾਏ ਜਾਂਦੇ ਆ, ਕਿਉਂ? ਸਾਨੂੰ ਸਬਕ ਸਿਖਾਉਣ ਦੇ ਲਈ।
ਜਿੱਥੇ ਪਬਲਿਕ ਪਰਮੇਸ਼ਵਰ ਦੇ ਜ਼ਿਆਦਾ ਅਧੀਨਗੀ ਦੇ ਵਿੱਚ ਹੋਊਗੀ, ਉੱਥੇ ਹਾਕਮ ਬਹੁਤ ਵਧੀਆ ਹੁੰਦੇ ਆ। ਜਿੱਥੇ ਲੋਕੀ ਪਰਮੇਸ਼ਵਰ ਤੋਂ ਦੂਰ ਜ਼ਿਆਦਾ ਹੋ ਜਾਣਗੇ, ਉੱਥੇ ਦੇ ਹਾਕਮ ਬਹੁਤ ਸਖਤ ਹੋ ਜਾਣਗੇ, ਕਿਉਂਕਿ ਹਕੂਮਤਾਂ ਪਰਮੇਸ਼ਵਰ ਦੀ ਵੱਲੋਂ ਤੇ ਕਹਿੰਦਾ ਹਾਕਮਾਂ ਦੇ ਮਨ ਮੇਰੇ ਹੱਥਾਂ ਵਿੱਚ ਪਾਣੀ ਦੀਆਂ ਖਾਲਾਂ ਦੀ ਨਿਆਈਂ ਆ, ਤੇ ਜਿੱਧਰ ਨੂੰ ਚਾਹਾਂ ਮੋੜ ਦਿੰਦਾ ਹੈ। ਇਸ ਤੋਂ ਵੱਡਾ ਪ੍ਰਮਾਣ ਕੀ ਹੋ ਸਕਦਾ? ਕਹਿੰਦਾ ਪਾਤਸ਼ਾਹੀਆਂ ਯਹੋਵਾ ਦੇ ਹੀ ਵੱਲੋਂ। ਇਹ ਰਾਜੇ, ਇਸ ਵਜ਼ੀਰ, ਇਹ ਸਭ ਹਾਕਮ ਇਹ ਪਰਮੇਸ਼ਵਰ ਦੇ ਵੱਲੋਂ ਥਾਪੇ ਹੋਏ ਆ। ਇਹ ਕਹਿੰਦਾ ਵਚਨ ਵਿੱਚ ਲਿਖਿਆ, ਕਹਿੰਦਾ ਉਹਨੇ ਬਲਵੰਤਾਂ ਨੂੰ ਤਖਤੋਂ ਡੇਗ ਦਿੱਤਾ। ਅਗਰ ਉਹ ਤਖਤ ਤੇ ਬਹਿ ਕੇ ਪਰਮੇਸ਼ਵਰ ਦਾ ਭੈ ਨਹੀਂ ਰੱਖਦੇ, ਪਰਮੇਸ਼ਵਰ ਨੂੰ ਭੁੱਲ ਕੇ ਆਪ ਹੀ ਪਰਮੇਸ਼ਵਰ ਬਣ ਜਾਂਦੇ ਆ ਕਈ, ਫਿਰ ਉਹ ਟਾਈਮ ਨਹੀਂ ਲਾਉਂਦਾ, ਪਾਤਸ਼ਾਹੀਆਂ ਤੋਂ ਲਾਹ ਦਿੰਦਾ ਹੈ ਉਹਨਾਂ ਨੂੰ। ਕਹਿੰਦਾ ਉਹਨੇ ਬਲਵੰਤਾਂ ਨੂੰ ਤਖਤੋਂ ਡੇਗ ਦਿੱਤਾ ਅਤੇ ਅਧੀਨਾਂ ਨੂੰ ਉੱਚਿਆਂ ਕੀਤਾ। ਫਿਰ ਉਹ ਇਹੋ ਜਿਹਿਆਂ ਨੂੰ ਉੱਚਿਆਂ ਕਰਦਾ ਆ, ਬਲਵੰਤਾਂ ਨੂੰ ਸਬਕ ਸਿਖਾਉਣ ਲਈ ਵੀ ਜੇ ਮੈਂ ਆਪਣੀ ਆਈ ਤੇ ਆ ਜਾਵਾਂ ਤੇ ਉਹ ਇਨਸਾਨ ਜਿਹਨੂੰ ਦੁਨੀਆ ਤੁੱਛ ਮਾਤਰ ਸਮਝਦੀ ਆ, ਕੁਛ ਵੀ ਨਹੀਂ ਸਮਝਦੀ, ਮੈਂ ਉਹਨੂੰ ਇਸ ਦੁਨੀਆ ਦਾ ਰਾਜਾ ਬਣਾ ਸਕਦਾ ਆ ਤੇ ਇਹ ਦੁਨੀਆ ਉਹਦਾ ਪਾਣੀ ਭਰੂਗੀ। ਜਿਹਨੂੰ ਤੁਸੀਂ ਪਾਣੀ ਦਾ ਗਲਾਸ ਫੜਾਉਣਾ ਵੀ ਪਸੰਦ ਨਹੀਂ ਕਰਦੇ, ਇਹ ਸਮਝਦੇ ਕਿ ਮੇਰੀ ਇੱਜ਼ਤ ਦੀ ਹਾਨੀ ਆ ਕਿ ਮੈਂ ਇੱਕ ਲੱਖਪਤੀ ਇਨਸਾਨ, ਇੱਕ ਇਨਸਾਨ ਨੂੰ ਪਾਣੀ ਦਾ ਗਲਾਸ ਫੜਾਵਾਂ, ਇਸ ਇਨਸਾਨ ਨੂੰ, ਇਹ ਤਾਂ ਇੱਕ ਸਕੂਲ ਦਾ ਪੀਅਨ ਆ, ਮੈਂ ਇਹਨੂੰ ਪਾਣੀ ਫੜਾਵਾਂ, ਇਹ ਮੇਰੇ ਲਈ ਸੋਭਾ ਨਹੀਂ ਦਿੰਦਾ। ਤਾਂ ਉਹ ਪਰਮੇਸ਼ਵਰ ਇਹੋ ਜਿਹੇ ਲੱਖਪਤੀ ਨੂੰ ਸਬਕ ਸਿਖਾਉਣ ਦੇ ਲਈ ਉਸ ਪੀਅਨ ਨੂੰ ਉਹਦੇ ਤੋਂ ਉਤਲੇ ਅਹੁਦੇ ਤੇ ਬਿਠਾ ਕੇ ਫੇਰ ਉਹਦੇ ਕੋਲੋਂ ਹੀ ਉਹਦਾ ਪਾਣੀ ਭਰਵਾਉਣ ਦੀ ਤਾਕਤ ਰੱਖਦਾ ਹੈ। ਹਾਲੇਲੂਇਆ। ਇਹ ਪਰਮੇਸ਼ਵਰ ਸ਼ਕਤੀਮਾਨ ਪਰਮੇਸ਼ਵਰ ਆ, ਸਰਵ ਸ਼ਕਤੀਮਾਨ, ਜੋ ਸਭ ਕੁਝ ਕਰ ਸਕਦਾ ਹੈ, ਧਰਤੀ ਨੂੰ ਪਲਟ ਵੀ ਸਕਦਾ ਹੈ। ਸੂਰਜ ਦਾ ਕੰਮ ਚਾਨਣ ਦੇਣਾ ਹੈ, ਸੂਰਜ ਦਾ ਕੰਮ ਚਮਕਣਾ ਹੈ, ਸੂਰਜ ਦਾ ਸੁਭਾਅ ਗਰਮੀ ਹੈ। ਪਰ ਤੁਸੀਂ ਦੇਖੋ ਨਾ ਉਸ ਪਰਮੇਸ਼ਵਰ ਦੀ ਸਾਮਰਥ, ਜੀ ਕਰਦਾ ਹੈ ਤੇ ਉਹਦੇ ਸੇਕ ਨੂੰ ਸੇਕ ਬਣਾ ਦਿੰਦਾ, ਜੀ ਕਰਦਾ ਤੇ ਉਹਦੇ ਸੇਕ ਨੂੰ ਮੱਠਾ ਕਰ ਦਿੰਦਾ ਹੈ।
ਸੂਰਜ ਤੇ ਉੱਥੇ ਹੀ ਆ, ਉਹ ਤੇ ਆਪਣਾ ਕੰਮ ਕਰ ਰਿਹਾ ਆ, ਪਰ ਮਰਜ਼ੀ ਦਾ ਮਾਲਕ ਕਦੀ ਉਹਦੀ ਲੋ ਨੂੰ ਇੰਨਾ ਤੇਜ਼ ਕਰ ਦਿੰਦਾ ਕਿ ਪਿੰਡਾ ਸਾੜਨ ਲੱਗ ਜਾਂਦੀ ਆ, ਤੇ ਕਦੀ ਉਹਦੀ ਲੋ ਨੂੰ ਲੋਕੀ ਬੈਠ ਕੇ ਵੀ ਕਹਿੰਦੇ ਅੱਜ ਧੁੱਪ ਠੰਡੀ ਆ। ਧੁੱਪ ਤੇ ਧੁੱਪ ਆ, ਸੂਰਜ ਤਾਂ ਚਾਨਣ ਦੇ ਰਿਹਾ ਹੈ, ਪਰ ਉਹਦੇ ਸੁਭਾਅ ਨੂੰ ਬਦਲਿਆ ਕਿਹਨੇ? ਪਰਮੇਸ਼ਵਰ ਨੇ। ਦਿਨ ਚੜ੍ਹਿਆ ਆ, ਪਰ ਚਾਨਣ ਉਦਾਂ ਦਾ ਨਹੀਂ ਜਿੱਦਾਂ ਦਾ ਦਿਨ ਦੇ ਵੇਲੇ ਹੁੰਦਾ ਹੈ। ਉਹਦੀ ਮਰਜ਼ੀ ਆ ਨਾ, ਤੇ ਉਹ ਮਰਜ਼ੀ ਦਾ ਮਾਲਕ ਆ। ਜੇ ਅਸੀਂ ਮਰਜ਼ੀ ਦੇ ਮਾਲਕ ਬਣਨ ਦੀ ਕੋਸ਼ਿਸ਼ ਕਰਾਂਗੇ ਤੇ ਉਹ ਜ਼ਰੂਰ ਆਪਣੇ ਆਪ ਨੂੰ ਵਿਖਾਉਣ ਦੇ ਲਈ ਸਾਨੂੰ ਨੀਵਿਆਂ ਕਰੂਗਾ। ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥ ਦੇ ਹੇਠ ਨੀਵਿਆਂ ਕਰੋ ਤਾਂ ਵਚਨ ਵਿੱਚ ਲਿਖਿਆ ਉਹ ਤੁਹਾਨੂੰ ਉੱਚਿਆਂ ਕਰੂਗਾ। ਆਪਣੇ ਆਪ ਨੂੰ ਉਹਦੇ ਸ਼ਰੀਕ ਨਾ ਬਣਾਓ। ਕੁਝ ਲੋਕੀ ਅਣਜਾਣ ਪੁਣੇ ਵਿੱਚ ਮੂਰਤੀ ਪੂਜਾ ਕਰ ਰਹੇ ਆ। ਉਹ ਲੱਕੜ ਦੀਆਂ ਮੂਰਤਾਂ ਨੂੰ, ਪੱਥਰ ਦੀਆਂ ਮੂਰਤਾਂ ਨੂੰ, ਮਿੱਟੀ ਦੀਆਂ ਮੂਰਤਾਂ ਨੂੰ ਬਿਲਕੁਲ ਨਹੀਂ ਪੂਜਦੇ, ਵਿਸ਼ਵਾਸ ਵੀ ਨਹੀਂ ਕਰਦੇ ਉਹਨਾਂ ਚੀਜ਼ਾਂ ਵਿੱਚ, ਫਿਰ ਵੀ ਮੂਰਤੀ ਪੂਜਾ ਕਰ ਰਹੇ ਆ। ਕਿਹੜੀ ਚੀਜ਼ ਦੀ? ਖੁਦ ਦੀ। ਉਹਨਾਂ ਨੇ ਆਪਣੇ ਆਪ ਨੂੰ ਵੀ ਪਰਮੇਸ਼ਵਰ ਨਾਲੋਂ ਅੱਗੇ ਰੱਖਿਆ ਆ, ਆਪਣੇ ਆਪ ਨੂੰ ਹੀ ਪਰਮੇਸ਼ਵਰ ਦਾ ਸ਼ਰੀਕ ਬਣਾਇਆ ਆ ਉਹਨਾਂ ਨੇ। ਪਰ ਉਹਨਾਂ ਨੂੰ ਲੱਗਦਾ ਕਿ ਉਹ ਪਰਮੇਸ਼ਵਰ ਨੂੰ ਪੂਜਦੇ ਆ, ਪਰ ਪੂਰੇ ਰੂਹ ਜਿਸਮ ਜਾਨ ਨਾਲੋਂ ਖੁਦ ਦੀ ਪੂਜਾ ਕਰਨ ਵਿੱਚ ਲੱਗੇ ਹੋਏ ਆ। ਆਪਣੇ ਹੰਕਾਰ ਨੂੰ ਹੋਰ ਵਧਾ ਰਹੇ ਆ, ਆਪਣੇ ਲਾਲਚ ਨੂੰ ਹੋਰ ਵਧਾ ਰਹੇ ਆ, ਆਪਣੀ ਬੁਰਿਆਈ ਨੂੰ ਖਤਮ ਨਹੀਂ ਹੋਣ ਦਿੰਦੇ, ਆਪਣੀ ਹਿੰਡ ਨੂੰ, ਆਪਣੀ ਈਗੋ ਨੂੰ ਬਰਕਰਾਰ ਰੱਖਿਆ, ਸਗੋਂ ਵਧਾਉਂਦੇ ਜਾ ਰਹੇ ਆ। ਇਹ ਕੀ ਆ? ਪਰਮੇਸ਼ਵਰ ਦੇ ਅੱਗੇ ਉੱਚਿਆਂ ਕਰਨਾ ਆਪਣੇ ਆਪ ਨੂੰ, ਪਰਮੇਸ਼ਵਰ ਦਾ ਸਾਹਮਣਾ ਕਰਨਾ ਹੈ। ਤੇ ਕਦੀ ਕੋਈ ਪਰਮੇਸ਼ਵਰ ਦਾ ਸਾਹਮਣਾ ਕਰ ਨਹੀਂ ਸਕਦਾ। ਦਾਊਦ ਰਾਜਾ ਸੀ, ਪਰ ਰਾਜਾ ਹੋ ਕੇ ਵੀ ਉਹਨੇ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਿਆਂ ਕੀਤਾ। ਇੰਨੇ ਸੋਹਣੇ ਸ਼ਬਦਾਂ ਦੇ ਨਾਲ ਉਹ ਪਰਮੇਸ਼ਵਰ ਦੇ ਅੱਗੇ ਆਪਣੀ ਅਧੀਨਗੀ ਨੂੰ ਪ੍ਰਗਟ ਕਰਦਾ ਹੈ। ਆਜੋ ਆਪਾਂ ਦੇਖਦੇ ਹਾਂ ਪਹਿਲਾ ਇਤਿਹਾਸ, ਤੇ ਆਪਾਂ ਦੇਖਦੇ ਹਾਂ ਉਹਦਾ 29 ਨੰਬਰ ਅਧਿਆਇ 29, ਉਹਦਾ 10 ਨੰਬਰ ਤੇ 14 ਨੰਬਰ ਤੱਕ ਆਪਾਂ ਦੇਖਦੇ ਹਾਂ ਆਇਤਾਂ ਨੂੰ। ਇੱਥੇ ਲਿਖਿਆ, ਇਸ ਲਈ ਦਾਊਦ ਨੇ ਸਾਰੀ ਸਭਾ ਦੇ ਅੱਗੇ ਯਹੋਵਾ ਦਾ ਧੰਨਵਾਦ ਕੀਤਾ ਔਰ ਦਾਊਦ ਨੇ ਆਖਿਆ, ਹੇ ਯਹੋਵਾ ਸਾਡੇ ਪਿਤਾ ਇਜ਼ਰਾਈਲ ਦੇ ਪਰਮੇਸ਼ਵਰ, ਤੂੰ ਸਦੀਪ ਕਾਲ ਤੋੜੀ ਧੰਨ ਹੋ। ਹੇ ਯਹੋਵਾ, ਵਡਿਆਈ ਅਤੇ ਸ਼ਕਤੀ ਅਤੇ ਪ੍ਰਤਾਪ ਅਤੇ ਫਤਹ ਅਤੇ ਮਹਿਮਾ ਤੇਰੀ ਹੀ ਹੈ, ਕਿਉਂ ਜੋ ਸਭੋ ਕੁਝ ਜਿਹੜਾ ਆਕਾਸ਼ ਅਤੇ ਧਰਤੀ ਦੇ ਵਿੱਚ ਹੈ ਤੇਰਾ ਹੀ ਹੈ।
ਈਚ ਐਂਡ ਐਵਰੀਥਿੰਗ, ਸਭੋ ਕੁਛ, ਜੋ ਕੁਛ ਵੀ ਆਕਾਸ਼ ਦੇ ਵਿੱਚ ਤੇ ਧਰਤੀ ਵਿੱਚ ਆ, ਸਭ ਕੁਛ ਤੇਰਾ ਹੀ ਹੈ। ਹੇ ਯਹੋਵਾ, ਰਾਜ ਤੇਰਾ ਹੀ ਹੈ, ਤੂੰ ਸਭਨਾਂ ਦੇ ਸਿਰ ਉੱਤੇ ਅਤ ਉੱਚੇ ਤੋਂ ਉੱਚਾ ਹੈ। ਅਰ ਧਨ, ਮਾਇਆ ਨਾਲੇ ਪੱਤ ਤੇਰੀ ਵੱਲੋਂ ਹੀ ਆਉਂਦੀਆਂ ਹਨ। ਸੋ ਕਿੱਥੋਂ ਆਉਂਦੀਆਂ ਆ? ਪਰਮੇਸ਼ਵਰ ਦੇ ਵੱਲੋਂ। ਕਿਹੜੀ ਕਿਹੜੀ ਚੀਜ਼? ਧਨ, ਮਾਇਆ, ਇੱਜ਼ਤ। ਪੱਤ ਹੁੰਦੀ ਇੱਜ਼ਤ, ਪੱਤ ਤੇਰੇ ਵੱਲੋਂ ਹੀ ਆਉਂਦੀਆਂ ਹਨ। ਅਰ ਤੂੰ ਸਭਨਾਂ ਦੇ ਸਿਰ ਉੱਤੇ ਰਾਜ ਕਰਦਾ ਹੈ ਅਤੇ ਤੇਰੇ ਹੱਥ ਵਿੱਚ ਸ਼ਕਤੀ ਅਤੇ ਬਲ ਹਨ, ਅਰ ਤੇਰੇ ਅਧੀਨ ਹੈ ਜੋ ਵਡਿਆਈ ਅਤੇ ਬਲ ਸਭਨਾਂ ਨੂੰ ਬਖਸ਼ੇ। ਇਹ ਪਰਮੇਸ਼ਵਰ ਦੇ ਹੱਥ ਵਿੱਚ ਆ ਕਿੰਨੂੰ ਉਹਨੇ ਵਡਿਆਈ ਬਖਸ਼ਣੀ ਆ। ਇਹ ਪਰਮੇਸ਼ਵਰ ਦੇ ਹੱਥ ਵਿੱਚ ਉਹਨੇ ਕਿੰਨੂੰ ਬਲ ਬਖਸ਼ਣਾ ਆ। ਬਲ ਸਿਰਫ ਬਾਹਾਂ ਦਾ ਹੀ ਨਹੀਂ ਹੁੰਦਾ, ਪੈਸਾ ਵੀ ਬਲ ਆ, ਇੱਜ਼ਤ ਵੀ ਬਲ ਆ, ਅਹੁਦਾ ਵੀ ਬਲ ਆ, ਔਲਾਦ ਵੀ ਬਲ ਆ, ਸਪਾਊਸ, ਆਦਮੀ, ਔਰਤ, ਮਤਲਬ ਪਤੀ ਪਤਨੀ, ਇਹ ਵੀ ਬਲ ਆ। ਅਸੀਂ ਇੱਕ ਦੂਜੇ ਦਾ ਬਲ ਆ। ਇਹ ਸਭ ਚੀਜ਼ਾਂ ਬਲ ਆ। ਔਰ ਕਹਿੰਦਾ ਸ਼ਕਤੀ ਤੇ ਬਲ ਵੀ ਤੇਰੇ ਹੱਥ ਵਿੱਚ ਆ ਵੀ ਤੂੰ ਕਿੰਨੂੰ ਦੇਣਾ ਆ। ਆਪਣੀ ਮਰਜ਼ੀ ਨਾਲ ਤੂੰ ਡਿਸਾਈਡ ਕਰਦਾ ਕਿਹਦਾ ਬਲ ਤੂੰ ਕਿਸ ਤਰੀਕੇ ਨਾਲ ਬਣਨਾ ਆ। ਹੁਣ ਇਸ ਲਈ ਹੇ ਸਾਡੇ ਪਰਮੇਸ਼ਵਰ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਅਤੇ ਤੇਰੇ ਪ੍ਰਤਾਪ ਵਾਲੇ ਨਾਮ ਦੀ ਮਹਿਮਾ ਕਰਦੇ ਹਾਂ। ਪਰ ਮੈਂ ਕੌਣ ਔਰ ਮੇਰੀ ਪਰਜਾ ਕੌਣ ਜੋ ਅਸੀਂ ਇਸ ਪ੍ਰਕਾਰ ਮਨ ਦੇ ਪ੍ਰੇਮ ਨਾਲ ਭੇਟਾਂ ਚੜਾਉਣ ਦੀ ਸ਼ਕਤੀ ਰੱਖੀਏ? ਕਿਉਂ ਜੋ ਸਾਰੀਆਂ ਵਸਤਾਂ ਤੇਰੇ ਵੱਲੋਂ ਆਉਂਦੀਆਂ ਹਨ ਔਰ ਤੇਰੇ ਹੱਥ ਦੀ ਦਾਤ ਤੋਂ ਅਸਾਂ ਤੈਨੂੰ ਦਿੱਤਾ। ਕਈ ਵਾਰੀ ਸਾਨੂੰ ਲੱਗਦਾ ਮੈਂ ਪ੍ਰਭੂ ਨੂੰ 10,000 ਰੁਪਈਆ ਦਿੱਤਾ, ਮੈਂ ਪ੍ਰਭੂ ਨੂੰ ਆਹ ਦਿੱਤਾ। ਪ੍ਰਭੂ ਨੂੰ ਮਤਲਬ ਪ੍ਰਭੂ ਦੇ ਘਰ ਵਿੱਚ ਜਦੋਂ ਆਪਾਂ ਦਿੰਨੇ ਆ, ਤੁਸੀਂ ਪ੍ਰਭੂ ਨੂੰ ਦਿੰਨੇ ਆ, ਫਿਰ ਉਹ ਚੀਜ਼ ਵੀ ਸਾਡਾ ਘਮੰਡ ਬਣ ਜਾਂਦੀ ਆ। ਦਾਊਦ ਆਪਣੇ ਸਮੇਂ ਵਿੱਚ ਭੇਟਾ ਦੇਣ ਦੇ ਵਿੱਚ ਸਭ ਤੋਂ ਉੱਤਮ ਸੀ। ਦਾਊਦ ਨੇ ਇੰਨੀਆਂ ਕੁ ਭੇਟਾਂ ਚੜਾਈਆਂ ਕਿ ਪਰਮੇਸ਼ਵਰ ਨੇ ਸੁਲੇਮਾਨ ਦੇ ਸੁਪਨੇ ਵਿੱਚ ਆਣ ਕੇ ਕਿਹਾ, ਤੇਰੇ ਪਿਤਾ ਨੇ ਇੰਨੀਆਂ ਭੇਟਾਂ ਚੜਾਈਆਂ, ਮੈਂ ਉਹਦੇ ਤੋਂ ਖੁਸ਼ ਹਾਂ ਔਰ ਇਸ ਕਰਕੇ ਮੈਂ ਉਹਦੀਆਂ ਭੇਟਾਂ ਦੇ ਬਦਲੇ ਦੇ ਵਿੱਚ ਤੈਨੂੰ ਇੰਨਾ ਬਲੈਸ ਕਰੂੰਗਾ ਕਿ ਜਿੰਨਾ ਅੱਜ ਤੱਕ ਕੋਈ ਹੋਇਆ ਨਹੀਂ।
ਇੰਨੀਆਂ ਭੇਟਾਂ ਦਿੰਦਾ ਸੀ। ਪਰ ਕੀ ਕਹਿ ਰਿਹਾ? ਕਹਿੰਦਾ ਤੇਰੇ ਦਿੱਤੇ ਵਿੱਚੋਂ ਤੈਨੂੰ ਦੇ ਰਿਹਾ ਆ। ਜੇ ਆਪਾਂ ਕਹੀਏ ਕਿ ਮੈਂ ਲੱਖ ਰੁਪਈਆ ਦਿੱਤਾ ਜਾਂ ਮੈਂ 1000 ਰੁਪਈਆ ਦਿੱਤਾ, 100 ਰੁਪਈਆ ਹੀ ਲਾ ਲਓ, ਤੁਸੀਂ ਦੱਸੋ ਜਿੱਦਣ ਤੁਹਾਡਾ ਜਨਮ ਹੋਇਆ ਸੀ ਕਿੰਨੇ ਲੈ ਕੇ ਆਏ ਸੀ ਤੁਸੀਂ? ਤੁਸੀਂ ਤਾਂ ਤਾਂ ਦਿਓ ਨਾ ਜੇ ਤੁਸੀਂ ਲੈ ਕੇ ਆਏ ਸੀ। ਕਿੱਥੇ ਮੈਨੇਜਰ ਲੱਗੇ ਸੀ? ਜੋ ਮਿਲਿਆ ਪਰਮੇਸ਼ਵਰ ਨੇ ਦਿੱਤਾ। ਇੱਥੋਂ ਤੱਕ ਕਿ ਸਾਡੇ ਦੁੱਧ ਪੀਣ ਦਾ ਇੰਤਜ਼ਾਮ ਵੀ ਪਰਮੇਸ਼ਵਰ ਨੇ ਸਾਡੇ ਲਈ ਕੀਤਾ, ਸਾਡੀ ਖੁਰਾਕ ਦਾ ਇੰਤਜ਼ਾਮ। ਤੇ ਅੱਜ ਬੰਦੇ ਨੂੰ ਲੱਗਦਾ ਕਿ ਮੈਂ ਦੇ ਰਿਹਾ ਹਾਂ। Who you are? ਤੂੰ ਕੌਣ ਆ ਕਿ ਤੂੰ ਦਵੇਂ ਕਿਸੇ ਨੂੰ ਕੁਛ? ਅਗਰ ਮੈਨੂੰ ਲੱਗਦਾ ਮੈਂ ਤੁਹਾਨੂੰ ਕੁਛ ਦੇ ਰਹੀ ਹਾਂ ਜਾਂ ਮੈਂ ਕਿਸੇ ਇਨਸਾਨ ਨੂੰ ਕੁਛ ਦੇ ਰਹੀ ਹਾਂ, ਬਹੁਤ ਗਲਤ ਸੋਚ ਹੈ। ਮੈਂ ਪਰਮੇਸ਼ਵਰ ਦੇ ਦਿੱਤੇ ਦੇ ਵਿੱਚੋਂ ਕਿਸੇ ਨੂੰ ਦੇ ਸਕਦੀ ਹਾਂ। ਪਰਮੇਸ਼ਵਰ ਨੇ ਮੈਨੂੰ ਦਿੱਤਾ, ਉਧਾਰ ਆ ਉਹਦਾ ਮੇਰੇ ਕੋਲ ਦਿੱਤਾ ਹੋਇਆ, ਉਹਦੇ ਵਿੱਚੋਂ ਹੀ ਮੈਂ ਕਿਸੇ ਨੂੰ ਦੇ ਰਹੀ ਹਾਂ, ਉਹਦੇ ਵਿੱਚੋਂ ਹੀ ਮੈਂ ਕਿਸੇ ਦੀ ਮਦਦ ਕਰ ਰਹੀ ਹਾਂ। ਮੇਰਾ ਕੁਛ ਨਹੀਂ ਆ, ਇਹ ਸਭ ਕੁਛ ਪਰਮੇਸ਼ਵਰ ਦਾ ਆ। ਤੇ ਦਾਊਦ ਬਿਲਕੁਲ ਨਹੀਂ ਕਹਿ ਰਿਹਾ ਕਿ ਵੇਖ ਪਰਮੇਸ਼ਵਰ, ਮੈਂ ਆਪਣੀ ਪਾਤਸ਼ਾਹੀ ਦੇ ਵਿੱਚੋਂ ਇੰਨਾ ਤੈਨੂੰ ਦੇ ਰਿਹਾ ਆ, ਦੇਖ ਪਰਮੇਸ਼ਵਰ ਮੈਂ ਤੇਰੇ ਲਈ ਆਹ ਕਰ ਰਿਹਾ ਆ। ਪਰ ਦਾਊਦ ਕੀ ਕਹਿ ਰਿਹਾ ਆ? ਕਹਿੰਦਾ ਤੇਰੇ ਦਿੱਤੇ ਵਿੱਚੋਂ ਹੀ ਤੈਨੂੰ ਦੇ ਰਿਹਾ ਆ। ਅਸੀਂ ਜੋ ਕਰਦੇ ਆ, ਅਸੀਂ ਪਰਮੇਸ਼ਵਰ ਦੇ ਦਿੱਤੇ ਵਿੱਚੋਂ ਹੀ ਕਰ ਰਹੇ ਹਾਂ। ਜੋ ਖਾ ਰਹੇ ਆ, ਪਰਮੇਸ਼ਵਰ ਦੇ ਦਿੱਤੇ ਵਿੱਚੋਂ ਖਾ ਰਹੇ ਆ। ਜੋ ਖਵਾ ਰਹੇ ਆ, ਪਰਮੇਸ਼ਵਰ ਦੇ ਦਿੱਤੇ ਦੇ ਵਿੱਚੋਂ ਹੀ ਖਵਾ ਰਹੇ ਆ। ਇਸ ਲਈ ਇਹਨਾਂ ਚੀਜ਼ਾਂ ਦਾ ਵੀ ਘਮੰਡ ਛੱਡ ਦਿਓ ਕਿ ਅਸੀਂ ਪਰਮੇਸ਼ਵਰ ਲਈ ਕੁਛ ਕਰ ਰਹੇ ਹਾਂ। ਅਰੇ ਇੰਨੇ ਸੋਹਣੇ ਸੋਹਣੇ ਸ਼ਬਦ ਜਿਹੜੇ ਦਾਊਦ ਨੇ ਇਸਤੇਮਾਲ ਕੀਤੇ, ਚਾਹੇ ਉਹ ਧੰਨਵਾਦ ਦੇ ਲਈ, ਚਾਹੇ ਉਹਨੇ ਮਾਫੀ ਮੰਗਣ ਦੇ ਲਈ, ਚਾਹੇ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ। ਮੈਂ ਕਹਿੰਦੀ ਅਗਰ ਕਿਸੇ ਨੇ ਚੰਗਾ ਬੋਲਣਾ ਸਿੱਖਣਾ ਨਾ, ਉਹ ਦਾਊਦ ਨੂੰ ਪੜ੍ਹੋ। ਇੰਨੀ ਸੋਹਣੀ ਸ਼ਬਦਾਵਲੀ, ਪਾਪਾਂ ਦੀ ਮਾਫੀ ਕਿੰਨੇ ਸੋਹਣੇ ਤਰੀਕੇ ਨਾਲ ਮੰਗਦਾ। ਕਹਿੰਦਾ ਪ੍ਰਭੂ ਮੈਂ ਤੇ ਜਦੋਂ ਮਾਂ ਦੀ ਗਰਭ ਵਿੱਚ ਹੀ ਗਿਆ, ਕਹਿੰਦਾ ਉਹ ਪਾਪ ਵਾਲੇ ਮਾਹੌਲ ਸੀਗੇ, ਪਾਪ ਵਿੱਚ ਹੀ ਕਹਿੰਦਾ ਮੈਂ ਮਾਂ ਦੇ ਗਰਭ ਵਿੱਚ ਗਿਆ ਤੇ ਪਾਪ ਦੇ ਵਿੱਚ ਹੀ ਮੈਂ ਜੰਮਿਆ, ਪਾਪ ਵਿੱਚ ਹੀ ਮੈਂ ਪਲਿਆ ਤੇ ਪਾਪ ਦੀ ਮੈਲ ਮੇਰੇ ਤੇ ਚੜ੍ਹ ਗਈ। ਕਹਿੰਦਾ ਹੁਣ ਤੂੰ ਮੈਨੂੰ ਧੋ ਕੇ ਸਾਫ਼ ਕਰ, ਮੇਰੀ ਗੁਨਾਹ ਮੈਨੂੰ ਬਖਸ਼ ਦੇ। ਕਹਿੰਦਾ ਮੈਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ।
ਇੰਨੇ ਸੋਹਣੇ ਸ਼ਬਦਾਂ ਨਾਲ ਮਾਫੀ ਮੰਗਦਾ ਆ। ਰਾਜਾ ਆ, ਸਭ ਕੁਝ ਕੋਲ ਆ, ਫਿਰ ਵੀ ਅਧੀਨਗੀ ਦੇ ਵਿੱਚ ਆ। ਤੇ ਅਧੀਨਗੀ ਦਾ ਫਲ ਕੀ ਮਿਲਿਆ ਆ? 66 ਦੀਆਂ 66 ਲੜਾਈਆਂ ਜਿੱਤ ਗਿਆ ਆ। ਕੋਈ ਵੀ ਲੜਾਈ ਹਾਰਿਆ ਨਹੀਂ। ਕਿਉਂ? ਕਿਉਂਕਿ ਆਪਣੇ ਆਪ ਨੂੰ ਪਰਮੇਸ਼ਵਰ ਅੱਗੇ ਨੀਵਾਂ ਕੀਤਾ ਆ ਉਹਨੇ। ਤੇ ਨੀਵੇਂ ਜਿਹੜੇ ਆਪਣੇ ਆਪ ਨੂੰ ਕਰ ਲੈਂਦੇ ਆ, ਹੰਬਲ ਜਿਹੜੇ ਆਪਣੇ ਆਪ ਨੂੰ ਕਰ ਲੈਂਦੇ ਆ, ਉਹੀ ਉੱਚੇ ਕੀਤੇ ਜਾਂਦੇ ਆ। ਵਚਨ 'ਚ ਲਿਖਿਆ, ਜੇ ਕੋਈ ਉੱਚਾ ਹੋਣਾ ਚਾਹੁੰਦਾ ਤੇ ਆਪਣੇ ਆਪ ਨੂੰ ਨੀਵਿਆਂ ਕਰੇ। ਇਹ ਪਰਮੇਸ਼ਵਰ ਨੇ ਵਿਵਸਥਾ ਬਣਾ ਦਿੱਤੀ, ਲਾਅ ਸੈੱਟ ਕਰ ਦਿੱਤਾ ਆ। ਅਗਰ ਤੁਸੀਂ ਵੀ ਚਾਹੁੰਦੇ ਆਪਣੇ ਜੀਵਨ ਵਿੱਚ ਉੱਚੇ ਚੱਕੇ ਜਾਣਾ, ਤਾਂ ਆਪਣੇ ਆਪ ਨੂੰ ਨੀਵਾਂ ਕਰੋ, ਹੰਬਲਨੈਸ ਦੇ ਵਿੱਚ ਲੈ ਕੇ ਆਓ। ਸੋ ਲਾਸਟ ਆਇਤ ਅਸੀਂ ਇੱਕ ਦੇਖਾਂਗੇ ਔਰ then ਫਿਰ ਅਸੀਂ ਇਸ ਨੂੰ ਜਿਹੜਾ ਆ ਕਲੋਜ਼ ਕਰਾਂਗੇ। ਅਸੀਂ ਦੇਖਦੇ ਹਾਂ ਮੀਕਾਹ ਦੇ ਵਿੱਚ 6 ਨੰਬਰ ਉਹਦੇ ਅਧਿਆਏ ਦੇ ਵਿੱਚ ਅਸੀਂ ਦੇਖਾਂਗੇ, ਨਹੂਮ ਦੀ ਕਿਤਾਬ ਤੋਂ ਪਹਿਲਾਂ ਆ ਮੀਕਾਹ ਦੀ ਕਿਤਾਬ, ਇਹਦਾ 6 ਨੰਬਰ ਅਧਿਆਏ, ਇਹਦੀ 7-8 ਪੰਕਤੀ ਦੇ ਵਿੱਚ ਇਦਾਂ ਲਿਖਿਆ ਆ। ਸਗੋਂ ਆਪਾਂ 6 ਨੰਬਰ ਤੋਂ ਹੀ ਪੜ੍ਹ ਲੈਂਦੇ ਆ। ਕਹਿੰਦਾ, ਮੈਂ ਕੀ ਲੈ ਕੇ ਯਹੋਵਾ ਦੇ ਹਜ਼ੂਰ ਆਵਾਂ ਅਤੇ ਮਹਾਨ ਪਰਮੇਸ਼ਵਰ ਅੱਗੇ ਝੁਕਾਂ? ਕੀ ਮੈਂ ਹੋਮ ਬਲੀਆਂ ਲਈ ਇੱਕ ਸਾਲੇ ਵੱਛੇ ਲੈ ਕੇ ਉਹਦੇ ਹਜ਼ੂਰ ਆਵਾਂ? ਭਲਾ ਯਹੋਵਾ ਹਜ਼ਾਰਾਂ ਛਤਰਿਆਂ ਨਾਲ ਜਾਂ ਤੇਲ ਦੀਆਂ ਲੱਖਾਂ ਨਦੀਆਂ ਨਾਲ ਖੁਸ਼ ਹੋਵੇਗਾ? ਕੀ ਮੈਂ ਆਪਣੇ ਪਲੋਠੇ ਨੂੰ ਆਪਣੇ ਅਪਰਾਧ ਬਦਲੇ ਦਿਆਂ, ਮੇਰੇ ਸਰੀਰ ਦੇ ਫਲ ਨੂੰ ਮੇਰੇ ਮਨ ਦੇ ਪਾਪ ਲਈ? ਹੇ ਆਦਮੀ, ਉਹਨੇ ਤੈਨੂੰ ਦੱਸਿਆ ਕਿ ਭਲਾ ਕੀ ਹੈ ਅਤੇ ਯਹੋਵਾ ਤੈਥੋਂ ਹੋਰ ਕੀ ਮੰਗਦਾ, ਪਰ ਇਹ ਕਿ ਤੂੰ ਇਨਸਾਫ ਕਰ, ਦਇਆ ਨਾਲ ਪ੍ਰੇਮ ਰੱਖ ਅਤੇ ਅਧੀਨ ਹੋ ਕੇ ਆਪਣੇ ਪਰਮੇਸ਼ਵਰ ਨਾਲ ਚੱਲ। ਅਸੀਂ ਪਰਮੇਸ਼ਵਰ ਨੂੰ ਰਿਸ਼ਵਤ ਦੇ ਕੇ ਆਪਣੇ ਹੱਕ ਵਿੱਚ ਨਹੀਂ ਕਰ ਸਕਦੇ। ਵੀ ਅਸੀਂ ਕਹੀਏ ਵੀ ਮੈਂ ਤਾਂ ਵੱਡੀ ਸਾਰੀ ਭੇਟਾ ਚੜਾਉਂਗਾ ਤੇ ਪਾਪ ਲਗਾਤਾਰ ਕਰਦਾ ਰਹੂੰਗਾ, ਕੋਈ ਗੱਲ ਨਹੀਂ, ਪ੍ਰਭੂ ਮੇਰੇ ਪਾਪ ਮਾਫ ਕਰ ਦੂਗਾ। ਮੈਂ ਵਿਭਚਾਰ ਲਗਾਤਾਰ ਕਰਦਾ ਰਹੂੰਗਾ, ਪਰ ਮੈਂ ਵੱਡੀ ਵੱਡੀ ਭੇਟਾ ਚੜਾਈ ਜਾਊਂਗਾ ਤੇ ਪ੍ਰਭੂ ਨੂੰ ਪਤਾ ਹੀ ਆ ਇਹ ਬੰਦਾ ਇੰਨਾ ਦਾਨ ਦਿੰਦਾ ਆ, ਉਹ ਭਲਾ ਮੇਰੇ ਲੇਖੇ ਪਾਪ ਕਿਉਂ ਗਿਣੂਗਾ? ਮੈਂ ਇਹੋ ਜਿਹੀਆਂ ਸਟੋਰੀਜ਼ ਵੀ ਸੁਣੀਆਂ ਪਿਛਲੇ ਦਿਨਾਂ ਦੇ ਵਿੱਚ। ਖੁਦਾ ਮਾਫ ਕਰੇ ਕਿ ਕਿਸੇ ਨੇ ਮੈਨੂੰ ਝੂਠੀ ਸੁਣਾਈ ਆ, ਉਹਨੂੰ ਵੀ ਮਾਫ ਕਰੇ ਤਾਂ ਮੈਨੂੰ ਸੁਣਨ ਵਾਲੀ ਨੂੰ ਵੀ, ਕਿਉਂਕਿ ਮੈਨੂੰ ਪਤਾ ਨਹੀਂ ਇਹ ਸੱਚੀ ਆ ਕਿ ਨਹੀਂ। ਪਰ ਕਿਸੇ ਨੇ ਮੈਨੂੰ ਦੱਸਿਆ, ਕਿਸੇ ਦੀ ਸਟੋਰੀ ਆਣ ਕੇ, ਕਹਿੰਦੇ ਉਹ ਬਹੁਤ ਅਤਿਆਚਾਰ ਕਰਦੇ ਆ ਕੋਈ ਲੋਕੀ, ਆਪਣੇ ਆਪ ਨੂੰ ਉਹ ਬਹੁਤ ਧਰਮੀ ਜ਼ਾਹਿਰ ਕਰਦੇ ਆ, ਤੇ ਜਦੋਂ ਉਹਨਾਂ ਦਾ ਅਤਿਆਚਾਰ ਕਿਸੇ ਉੱਤੇ ਹੋ ਰਿਹਾ ਸੀ ਤੇ ਕਿਸੇ ਵਿਅਕਤੀ ਨੇ ਕਿਹਾ ਵੀ ਤੁਸੀਂ ਇੰਨਾ ਅਤਿਆਚਾਰ ਕਰਦੇ ਆ, ਖੁਦਾ ਤੁਹਾਨੂੰ ਕਿੱਦਾਂ ਮਾਫ ਕਰੂਗਾ? ਲੋਕਾਂ ਸਾਹਮਣੇ ਤੁਸੀਂ ਆਪਣੇ ਆਪ ਨੂੰ ਬਹੁਤ ਧਰਮੀ ਜਨ ਸ਼ੋਅ ਕਰਦੇ ਆ, ਪਰ ਤੁਸੀਂ ਪਿੱਠ ਪਿੱਛੇ ਬਹੁਤ ਅਤਿਆਚਾਰ ਕਰਦੇ ਆ, ਤੁਸੀਂ ਲੋਕਾਂ ਨੂੰ ਕੁੱਟਦੇ ਮਾਰਦੇ ਆ। ਉਹਨੇ ਕੀ ਕਿਹਾ? ਕਹਿੰਦੇ ਕੋਈ ਗੱਲ ਨਹੀਂ, ਅਸੀਂ ਚੈਰਿਟੀ ਬਹੁਤ ਕਰਦੇ ਆ।
ਅਸੀਂ ਲੋਕਾਂ ਨੂੰ ਭਲਾਈ ਵੀ ਬਹੁਤ ਕਰਦੇ ਆ, ਇਸ ਲਈ ਜਿਹੜੇ ਅਸੀਂ ਬੁਰੇ ਕੰਮ ਕਰਦੇ ਆ ਉਹ ਸਾਡੇ ਲੇਖੇ ਨਹੀਂ ਗਿਣੇ ਜਾਣੇ। ਤੁਹਾਨੂੰ ਲੱਗਦਾ ਪਰਮੇਸ਼ਵਰ ਇਸ ਤਰ੍ਹਾਂ ਦਾ ਪਰਮੇਸ਼ਵਰ ਆ ਬਈ ਉਹ ਸਾਡੀਆਂ ਬੁਰਿਆਈਆਂ ਨੂੰ ਇਗਨੋਰ ਕਰ ਦੂਗਾ, ਇਸ ਲਈ ਬਈ ਅਸੀਂ ਨਾਲ ਦੀ ਨਾਲ ਚੰਗੇ ਕੰਮ ਵੀ ਕਰੀ ਜਾਂਦੇ ਆ? ਕਹਿੰਦਾ ਹਰ ਵਿਅਰਥ ਗੱਲ ਦਾ ਹਿਸਾਬ ਲਿਆ ਜਾਊਗਾ। ਚੰਗੇ ਦਾ ਫਲ ਚੰਗਾ ਮਿਲੂਗਾ ਤੇ ਬੁਰੇ ਦਾ ਫਲ ਬੁਰਾ ਮਿਲੂਗਾ। ਇਦਾਂ ਥੋੜੀ ਆ ਵੀ ਜੇ ਤੁਸੀਂ ਸਵੇਰ ਨੂੰ ਬੁਰਾ ਕੀਤਾ ਆ ਤੇ ਰਾਤ ਨੂੰ ਚੰਗਾ ਕਰ ਦਿੱਤਾ ਤੇ ਉਹ ਤੁਹਾਡੇ ਬੁਰੇ ਨੂੰ ਭੁੱਲ ਜਾਊਗਾ। ਜਾਂ ਤੁਸੀਂ ਸਵੇਰ ਨੂੰ ਚੰਗਾ ਕੀਤਾ ਤੇ ਰਾਤ ਨੂੰ ਬੁਰਾ ਕੀਤਾ ਤੇ ਤੁਸੀਂ ਕਹੋ ਕੋਈ ਨਹੀਂ, ਬੁਰਾਈ ਦੀ ਕੋਈ ਗੱਲ ਨਹੀਂ ਕਰਕੇ ਮੈਂ ਸਵੇਰੇ ਚੰਗਾ ਕੰਮ ਕੀਤਾ ਸੀ। ਨਹੀਂ, ਏਦਾਂ ਨਹੀਂ ਹੋ ਸਕਦਾ। ਉਹ ਕਹਿੰਦਾ ਇੱਕ ਹੀ ਸੋਤੇ ਚੋਂ ਦੋ ਤਰ੍ਹਾਂ ਦਾ ਪਾਣੀ ਨਹੀਂ ਵਹਿੰਦਾ। ਉਹਨੇ ਸਾਨੂੰ ਭਲਾਈ ਹੀ ਕਰਨੀ ਸਿਖਾਈ ਹੈ, ਇਸ ਲਈ ਅਸੀਂ ਭਲਾਈ ਹੀ ਕਰਨੀ ਆ। ਅਸੀਂ ਨਿਮਰਤਾ ਦੇ ਵਿੱਚ ਹੀ ਚੱਲਣਾ ਹੈ, ਅਸੀਂ ਸੱਚਾਈ ਨੂੰ ਹੀ ਫਾਲੋ ਕਰਨਾ ਹੈ ਔਰ ਅਸੀਂ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਔਰ ਪਰਮੇਸ਼ਵਰ ਦੇ ਭੈ ਵਿੱਚ ਰਹਿਣਾ ਆ। ਔਰ ਸਭ ਤੋਂ ਵੱਧ ਕਿ ਅਸੀਂ ਇੱਕ ਦੂਜੇ ਦੀ ਟਹਿਲ ਸੇਵਾ ਕਰਦੇ ਰਹਿਣਾ ਆ। ਅਸੀਂ ਇੱਕ ਦੂਜੇ ਨੂੰ ਪੁੱਛਦੇ ਰਹਿਣਾ, ਸਿਰਫ ਨਵਿਆਂ ਨੂੰ ਹੀ ਨਹੀਂ। ਇਹ ਨਾ ਹੋਵੇ ਵੀ ਪੁਰਾਣਾ ਤੁਹਾਡੇ ਤੋਂ ਮਦਦ ਮੰਗੇ, ਤੁਸੀਂ ਕਹੋ ਜਾ ਸਾਲ ਹੋ ਗਿਆ ਤੈਨੂੰ ਆਉਂਦੇ ਨੂੰ, ਮੂੰਹ ਚੱਕ ਕੇ ਆ ਗਿਆ ਮੇਰੇ ਕੋਲੇ। ਅਗਰ ਕਿਸੇ ਨੂੰ ਵੀ ਸਾਡੀ ਮਦਦ ਦੀ ਜ਼ਰੂਰਤ ਆ, ਅਸੀਂ ਮਸੀਹ ਵਿੱਚ ਸਭ ਭੈਣ ਭਰਾ ਆ। ਹਾਂ, ਮੈਂ ਇਹ ਜ਼ਰੂਰ ਕਹੂੰਗੀ ਭਾਈ ਪੈਸਾ ਧੇਲਾ ਕਿਸੇ ਨੂੰ ਸੋਚ ਸਮਝ ਕੇ ਦਿਓ। ਜਦੋਂ ਤੁਸੀਂ ਦਿੰਨੇ ਲੈਂਦੇ ਆ ਉਦੋਂ ਤਾਂ ਤੁਸੀਂ ਸਾਤੋਂ ਨਾ ਪੁੱਛਦੇ ਆ ਤੇ ਨਾ ਦੱਸਦੇ। ਜਦੋਂ ਤੁਹਾਡੇ ਮੁੜਦੇ ਨਹੀਂ ਆ, ਮੁੜ ਕੇ ਆਫਿਸ ਮੂਹਰੇ ਤੁਸੀਂ ਲਾਈਨਾਂ ਲਾਈਆਂ ਹੁੰਦੀਆਂ, ਪਾਸਟਰ ਜੀ ਆ ਸਾਡੇ ਇੰਨੇ ਨਹੀਂ ਮੋੜਦਾ। ਤੇ ਪਾਸਟਰ ਜੀ ਕਿਸੇ ਦੀ ਸਿਫਾਰਿਸ਼ ਨਹੀਂ ਕਰਦੇ ਵੀ ਤੁਸੀਂ ਪੈਸਿਆਂ ਦਾ ਲੈਣ ਦੇਣ ਕਰੋ। ਇਹ ਤੁਹਾਡਾ ਨਿੱਜੀ ਲੈਣ ਦੇਣ ਆ। ਨਾ ਅਸੀਂ ਤੁਹਾਨੂੰ ਸਿਫਾਰਿਸ਼ ਕਰਦੇ ਆ ਤੇ ਨਾ ਅਸੀਂ ਤੁਹਾਨੂੰ ਮਨਾ ਕਰਦੇ ਆ। ਇਹ ਤੁਸੀਂ ਆਪਣੇ ਰਿਸਕ ਉੱਤੇ ਗੇਮ ਖੇਡਣੀ ਆ। ਸਗੋਂ ਮੈਂ ਤਾਂ ਇਹੀ ਤੁਹਾਨੂੰ ਸਲਾਹ ਦਊਂਗੀ ਭਈ ਨਾ ਮੁੜਨ ਜਿਹੜੇ ਤੇ ਦੁੱਖ ਨਾ ਹੋਵੇ, ਉਨੇ ਕੁ ਕਿਸੇ ਦੀ ਮਦਦ ਕਰੋ। ਜੇ ਨਹੀਂ ਵੀ ਮੁੜਦੇ ਕੋਈ ਗੱਲ ਨਹੀਂ, ਤੁਹਾਨੂੰ ਅਫਸੋਸ ਨਾ ਹੋਵੇ, ਲੈਣ ਦੀ ਆਸ ਰੱਖ ਕੇ ਨਾ ਦਿਓ, ਉਨੇ ਕੁ ਦਿਓ। ਜੇ ਤੁਹਾਨੂੰ ਅਗਲਾ ਨਹੀਂ ਵੀ ਮੋੜਦਾ ਕੋਈ ਗੱਲ ਨਹੀਂ, ਪਰ ਜੇ ਤੁਸੀਂ ਦੱਥੀਆਂ ਬੰਨ੍ਹ ਬੰਨ੍ਹ ਕੇ ਦੇਣੀਆਂ ਆ ਪਰ ਮੁੜ ਕੇ ਮੁੜੇ ਨਹੀਂ, ਕਿਸੇ ਨੇ ਆਫਿਸ ਵਾਲ ਨੂੰ ਇਹ ਸ਼ਿਕਾਇਤ ਲੈ ਕੇ ਮੂੰਹ ਨਹੀਂ ਕਰਨਾ। ਅਸੀਂ ਇਹਨਾਂ ਕੰਮਾਂ ਦੇ ਵਿੱਚ ਨਹੀਂ, ਇਹ ਟਹਿਲ ਸੇਵਾ 'ਚ ਨਹੀਂ ਆਉਂਦੀ।
ਟਹਿਲ ਸੇਵਾ ਆ, ਤੁਸੀਂ ਦੁੱਖ ਵਿੱਚ ਆ, ਤੁਸੀਂ ਜੋ ਇੱਕ ਦੂਜੇ ਲਈ ਬੈਸਟ ਕਰ ਸਕਦੇ ਆ ਉਹ ਕਰੋ। ਹਮਦਰਦੀ ਹੋਣੀ ਚਾਹੀਦੀ ਆ। ਪ੍ਰਾਰਥਨਾ ਕਰੋ ਇੱਕ ਦੂਜੇ ਦੇ ਲਈ। ਹਾਂ, ਤੁਹਾਡੇ ਕੋਲੇ, ਤੁਹਾਨੂੰ ਲੱਗਦਾ ਆ ਕਿ ਇਹਦੇ ਕੋਲੇ ਗਰਮ ਕੱਪੜੇ ਨਹੀਂ ਆ, ਤੁਹਾਡੇ ਕੋਲੇ ਜ਼ਿਆਦੇ ਆ, ਤੇ ਤੁਸੀਂ ਅਗਲੇ ਹਫਤੇ ਲਿਆ ਕੇ ਦੇ ਦਿਓ। ਤੁਹਾਨੂੰ ਲੱਗਦਾ ਆ ਇਹਦੇ ਕੋਲੇ ਖਾਣ ਨੂੰ ਨਹੀਂ ਆ, ਤੁਹਾਡੇ ਕੋਲੇ ਜ਼ਿਆਦਾ ਆ, ਤਾਂ you can share with them. ਤੁਸੀਂ ਉਹਨਾਂ ਨਾਲ ਸਾਂਝਾ ਕਰ ਸਕਦੇ ਆ, ਪਰ ਓਨਾ ਜਿੰਨਾ ਤੁਸੀਂ ਵਾਪਸ ਲੈਣ ਦੀ ਐਕਸਪੈਕਟੇਸ਼ਨ ਨਹੀਂ ਰੱਖਦੇ। ਟਹਿਲ ਸੇਵਾ ਕਰਨ ਵਿੱਚ ਲੱਗੇ ਰਹੋ, ਚਾਹੇ ਉਹ ਫਿਰ ਨਵੇਂ ਲੋਕੀ ਆ, ਚਾਹੇ ਪੁਰਾਣੇ ਲੋਕੀ ਆ। ਇਹ ਪਰਮੇਸ਼ਵਰ ਦੇ ਵੱਲੋਂ ਸਾਨੂੰ ਹੁਕਮ ਆ। ਸੋ ਪਰਮੇਸ਼ਵਰ ਅੱਜ ਦੇ ਵਚਨ ਪੜ੍ਹੇ ਤੇ ਸੁਣੇ ਜਾਣ ਦੇ ਉੱਤੇ ਬਰਕਤ ਦੇਣ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਉੱਤੇ ਬਣੀ ਰਹੇ।
ਆਮੀਨ, ਆਮੀਨ। ਜੈ ਮਸੀਹ ਕੀ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਅੱਛੇ ਤਰੀਕੇ ਦੇ ਨਾਲ ਪਰਮੇਸ਼ਵਰ ਦੀ ਦਾਸੀ ਨੇ ਸਾਨੂੰ ਦੱਸਿਆ ਕਿ ਸਾਡੇ ਸੁਭਾਅ ਨੂੰ ਕਿੱਦਾਂ ਦਾ ਹੋਣਾ ਚਾਹੀਦਾ, ਸਾਡੇ ਵਿੱਚ ਘਮੰਡ ਨਹੀਂ। ਔਰ ਕਈ ਇਹੋ ਜਿਹੀਆਂ ਗੱਲਾਂ ਹੁੰਦੀਆਂ ਕਿ ਆਪਾਂ ਆਪਣੇ ਦਿਲ ਵਿੱਚ ਲੈ ਕੇ ਬੈਠੇ ਰਹਿੰਦੇ ਹਾਂ, ਆਪਾਂ ਕਹਿ ਦਿੰਦੇ ਹਾਂ ਕਿ ਕੋਈ ਗੱਲ ਨਹੀਂ, ਲੇਕਿਨ ਪਰਮੇਸ਼ਵਰ ਇਹੀ ਚੀਜ਼ਾਂ ਪਸੰਦ ਨਹੀਂ ਕਰਦਾ ਆਪਣੇ ਵਿੱਚ। ਜੇ ਕੋਈ ਨਫ਼ਰਤ ਆ, ਕੋਈ ਘਮੰਡ ਆ, ਈਰਖਾ, ਕੱਬਾ ਸੁਭਾਅ ਚੱਕੀ ਫਿਰਦੇ ਆ, ਤਾਂ ਪਰਮੇਸ਼ਵਰ ਦੇ ਕਿੱਦਾਂ ਆਪਾਂ ਵਚਨ ਨੂੰ, ਕਲਾਮ ਨੂੰ ਫੈਲਾ ਸਕਾਂਗੇ? ਆਪਾਂ ਨਹੀਂ ਫੈਲਾ ਸਕਾਂਗੇ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਆਪਾਂ ਉਹਦੇ ਕਲਾਮ ਨੂੰ ਮਤਲਬ ਫੈਲਾ ਸਕੀਏ, ਹੈ ਨਾ। ਤੇ ਪਰਮੇਸ਼ਵਰ ਇਹੀ ਚਾਹੁੰਦਾ ਵਾ ਕਿ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਪ੍ਰਭੂ ਦੀ ਦਾਸੀ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਸਮਝਾਉਂਦੇ ਆ। ਤੇ ਪ੍ਰਾਰਥਨਾ ਜਦੋਂ ਆਪਾਂ ਕਰਦੇ ਹਾਂ ਨਾ, ਫਿਰ ਆਪਾਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੁੰਦਾ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ ਨਾ। ਇਸ ਕਰਕੇ ਜਦੋਂ ਵੀ ਵਚਨ ਵੀ ਸੁਣਨਾ ਬਹੁਤ ਜ਼ਰੂਰੀ ਆ ਔਰ ਪ੍ਰਾਰਥਨਾ ਸੁਣਨੀ ਵੀ ਬਹੁਤ ਜ਼ਰੂਰੀ ਆ। ਔਰ ਤੁਸੀਂ ਜੋ ਵੀ ਵਚਨ ਹੈ ਨਾ ਇੱਥੇ ਪਾਉਂਦੇ ਆ, ਬਹੁਤ ਹੀ ਆਤਮਿਕ ਹਨ। ਸਾਰੇ ਪਾਸਟਰ ਪ੍ਰਭੂ ਦੇ ਦਾਸ ਦਾਸੀਆਂ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਉਂਦੇ ਆ। ਜੇਕਰ ਤੁਹਾਨੂੰ ਇਸ ਚੈਨਲ ਦੇ ਪਾਸਟਰ ਦਿਓਲ ਜੀ ਦੀ ਵੀਡੀਓ ਨੂੰ ਅੱਛਾ ਲੱਗਦਾ ਪ੍ਰਾਰਥਨਾ ਕਰਨਾ, ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ, ਜ਼ਰੂਰ ਸ਼ੇਅਰ ਕਰਨਾ ਇਸ ਵੀਡੀਓ ਨੂੰ। ਔਰ ਪਰਮੇਸ਼ਵਰ ਤੁਹਾਨੂੰ ਬਹੁਤਾਇਤ ਦੇ ਨਾਲ ਵਧਾਵੇ ਔਰ ਅੱਗੇ ਲੈ ਕੇ ਜਾਵੇ, ਤੁਹਾਡੇ ਜ਼ਿੰਦਗੀ 'ਚ ਬਹੁਤ ਸਾਰੀਆਂ ਖੁਸ਼ੀਆਂ ਆਉਣ। ਔਰ ਮੈਂ ਬਲੈਸ ਹੋਈ ਹਾਂ ਪ੍ਰਭੂ ਦੀ, ਇਹਨਾਂ ਵੀਡੀਓ ਤੋਂ ਹੀ ਮੈਂ ਬਲੈਸ ਹੋਈ ਹਾਂ। ਪ੍ਰਭੂ ਦਾ ਧੰਨਵਾਦ ਕਰਦੀ ਹਾਂ ਔਰ ਇਸ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਨਾ। ਇਹ ਦੂਸਰਾ ਭਾਗ ਆ, ਪਹਿਲਾ ਵੀ ਤੁਸੀਂ ਦੇਖ ਲਿਓ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਹਾਲੇਲੂਇਆ, ਆਮੀਨ।